ਭਦਰੋਇਆ ਦੀ ਟੀਚਰ ਕਲੋਨੀ ਦੇ ਇੱਕ ਮਕਾਨ ਵਿੱਚ ਬਾਹਠ ਵਰਿਆਂ ਦੀ ਔਰਤ ਭੇਤਭਰੇ ਹਲਾਤਾਂ ਵਿੱਚ ਮਰੀ ਪਾਈ ਗਈ ਤੇ ਜਦੋਂ ਪਰਿਵਾਰਕ ਮੈਂਬਰ ਔਰਤ ਨੂੰ ਡਾਕਟਰ ਕੋਲ ਲੈ ਕੇ ਗਏ ਸਨ ਤੇ ਡਾਕਟਰਾਂ ਨੇ ਔਰਤ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦਾਮਾਦ ਸੁਮੀਰ ਸ਼ਰਮਾ ਨੇ ਤੇ ਵਾਰਡ ਪਾਰਸ਼ਦ ਜੁਗਲ ਕਿਸ਼ੋਰ ਨੇ ਦੱਸਿਆ ਕਿ ਮ੍ਰਿਤਕਾ ਦਾ ਨਾਂ ਨੀਲਮ ਸ਼ਰਮਾ ਹੈ, ਜਿਸ ਦੀ ਉਮਰ ਬਾਹਠ ਸਾਲ ਹੈ। ਨੀਲਮ ਸ਼ਰਮਾ ਘਰ ਵਿੱਚ ਇਕੱਲੀ ਰਹਿੰਦੀ ਸੀ ਦਿਨੇ, ਕਿਉਂਕਿ ਉਸ ਦਾ ਕੋਈ ਬੇਟਾ ਨਹੀਂ ਸੀ ਤੇ ਬੇਟੀਆਂ ਸਾਰੀਆਂ ਵਿਆਹੀਆਂ ਹੋਈਆਂ ਸਨ। ਉਸ ਦੇ ਪਤੀ ਦਿਨੇ ਕੰਮ ਵੇਲੇ ਹੁੰਦੇ ਸਨ ਤੇ ਦੁਪਹਿਰ ਜਦੋਂ ਉਹਨਾਂ ਦੇ ਪਤੀ ਤਿੰਨ ਵਜੇ ਦੇ ਆਸ-ਪਾਸ ਘਰ ਰੋਟੀ ਖਾਣ ਆਏ ਤੇ ਉਹਨਾਂ ਨੇ ਨੀਲਮ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਬੈੱਡ ਤੇ ਪਿਆ ਦੇਖਿਆ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਸੂਚਨਾ ਪਾ ਕੇ ਡੀਐਸਪੀ ਸਿਟੀ ਰਜਿੰਦਰ ਮਨਹਾਸ ਆਪਣੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚੇ। ਉਹਨਾਂ ਦੇ ਮੁਤਾਬਿਕ ਮ੍ਰਿਤਕਾ ਦੇ ਕੰਨਾ ਦੀਆਂ ਵਾਲੀਆਂ ਤੇ ਹੱਥਾਂ ਵਿੱਚ ਪਈਆਂ ਸੋਨੇ ਦੀਆਂ ਚੂੜੀਆਂ ਗਾਇਬ ਸਨ ਤੇ ਨਾਲ ਹੀ ਉਸਨੇ ਇਹ ਵੀ ਦੱਸਿਆ ਕਿ ਘਰ ਵਿੱਚ ਪਏ ਹੋਏ ਸਾਢੇ ਚਾਰ ਲੱਖ ਰੁਪਇਆ ਵੀ ਗਾਇਬ ਸੀ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕਾ ਦੀ ਮੌਤ ਕਿਸ ਤਰ੍ਹਾਂ ਹੋਈ, ਹਲੇ ਇਹ ਵੀ ਇੱਕ ਭੇਤ ਬਣਿਆ ਹੋਇਆ ਹੈ।
ਸ਼ਰਮਾ ਜੀ ਮੇਰੇ ਮਦਰ ਇਨ ਲਾ ਨੇ ਤੇ ਮੇਰੇ ਫਾਦਰ ਇਨ ਲਾ ਦਾ ਕੋਈ ਤਿੰਨ ਵਜੇ ਫੋਨ ਆਇਆ ਕਿ ਮੈਂ ਘਰ ਆਇਆ ਤਾਂ ਅੱਗੇ ਮੇਰੇ ਮਦਰ ਇਨ ਲਾ ਡੈੱਡ ਪਏ ਸੀ ਤੇ ਮੈਂ ਵੀ ਆ ਗਿਆ। ਅਸੀਂ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਕਿਹਾ ਕਿ ਅੱਧਾ ਕੁ ਘੰਟਾ ਹੋ ਗਿਆ ਇਹਨਾਂ ਦੀ ਡੈਥ ਹੋਏ ਦੇ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਇਹਨਾਂ ਦੇ ਕੰਨ ਦੀ ਵਾਲੀਆਂ ਔਰ ਚੂੜੀਆਂ ਦੋਨੇ ਨਹੀਂ ਸੀ ਤੇ ਇੱਕ ਕੋਈ ਚਾਰ ਸਾਢੇ ਚਾਰ ਲੱਖ ਰੁਪਏ ਕੈਸ਼ ਪਿਆ ਸੀ ਘਰ, ਉਹ ਵੀ ਕੈਸ਼ ਨਹੀਂ ਹੈ। ਤੇ ਬਾਕੀ ਸਾਨੂੰ ਪਤਾ ਨਹੀਂ ਲੱਗਿਆ ਕਿ ਕੌਣ ਆਇਆ, ਕੀ ਕਰ ਗਿਆ, ਪਰ ਕੁਛ ਜਣੇ ਕਹਿ ਰਿਹਾ ਕਿ ਕੋਈ ਇੱਕ ਵੱਜ ਕੇ ਵੀਹ ਮਿੰਟ ਤੋਂ ਲੈ ਕੇ ਦੋ ਵਜੇ ਤੱਕ ਤੁਹਾਡੇ ਦਰਵਾਜ਼ੇ 'ਤੇ ਕੋਈ ਸਕੂਟੀ ਖੜੀ ਸੀ ਵਾਈਟ ਰੰਗ ਦੀ। ਤੇ ਬਾਕੀ ਅਜੇ ਤੱਕ ਕੋਈ ਪਤਾ ਨਹੀਂ। ਬਾਕੀ ਹੁਣ ਪੁਲਿਸ ਦੇਖੋ ਕਰ ਰਹੀ ਹੈ।
ਘਰ ਇਕੱਲੇ ਸੀ?
ਘਰ ਇਕੱਲੇ ਰਹਿੰਦੇ, ਕਿਉਂਕਿ ਇਹਨਾਂ ਦਾ ਬੇਟਾ ਕੋਈ ਨਹੀਂ ਹੈ। ਹਸਬੰਡ ਇਹਨਾਂ ਦੇ ਸੇਲ ਪਰਚੇਜ਼ ਦਾ ਕੰਮ ਕਰਦੇ, ਉਹ ਤਿੰਨ ਵਜੇ ਆਉਂਦੇ ਘਰ। ਦੋ ਵਜੇ ਉਹਨਾਂ ਨੇ ਕਾਲ ਕੀਤੀ, ਇਹਨਾਂ ਨੇ ਕਾਲ ਚੁੱਕੀ ਨਹੀਂ ਅਹ ਤੇ ਉਹਨਾਂ ਆਪਣੇ ਟਾਈਮ ਤੇ ਤਿੰਨ ਵਜੇ ਘਰ ਆਇਆ, ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਡੈੱਡ ਪਏ ਸੀ। ਉਹਨਾਂ ਨੇ ਤਾਇਆ ਜੀ ਵਗੈਰਾ ਨੂੰ ਬੁਲਾਇਆ ਤੇ ਉਨੀ ਦੇਰ ਨੂੰ ਮੈਂ ਵੀ ਪਹੁੰਚ ਗਿਆ। ਅਸੀਂ ਫਟਾਫਟ ਚੱਕ ਕੇ ਅਜੇ ਮੈਂ ਹਸਪੀਟਲ ਲੈ ਗਏ ਤੇ ਉਹਨਾਂ ਨੇ ਕਿਹਾ ਜੀ ਇਹ ਡੈੱਡ ਹੈਗੇ ਆ।
ਸਾਢੇ ਚਾਰ ਲੱਖ ਰੁਪਇਆ ਘਰ ਹੁਣ ਕਿੱਥੋਂ ਆਇਆ ਮਤਲਬ?
ਇਹਨਾਂ ਦੇ ਕੋਈ ਜੱਦੀ ਪ੍ਰਾਪਰਟੀ, ਪੇਕਿਆਂ ਵਾਲੇ ਪਾਸੋਂ ਪ੍ਰਾਪਰਟੀ ਵਿਕੀ ਸੀ, ਉਹਦਾ ਪੈਸਾ ਮਿਲਿਆ ਸੀ।
ਨਾਲ ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਆ?
ਕੋਈ ਸੀਸੀਟੀਵੀ ਕੈਮਰਾ ਵਗੈਰਾ ਲੱਗਿਆ?
ਸਾਰੇ ਸਾਡੇ ਇੱਥੇ ਕੋਈ ਨਹੀਂ ਲੱਗਿਆ, ਆ- ਆਲੇ ਦੁਆਲੇ ਵੀ ਕੋਈ ਨਹੀਂ ਹੈ ਇਸ ਟਾਈਮ।
ਕਿਸੇ ਤੇ ਕੋਈ ਸ਼ੱਕ ਸ਼ੁੱਕ?
ਸ਼ੱਕ ਸਾਰੇ ਸਮਝ ਨਹੀਂ ਲੱਗਣ ਦੀ ਪਿਆ, ਕੋਈ ਭੇਤੀ ਆ, ਹੁਣ ਪਤਾ ਨਹੀਂ ਕੋਈ।
ਦਰਅਸਲ ਮੈਨੂੰ ਸਾਢੇ ਕੁ ਚਾਰ ਵਜੇ ਫੋਨ ਆਇਆ ਮੁਹੱਲੇ 'ਚੋਂ ਕਿ ਇੱਦਾਂ ਦਾ ਵਾਰਦਾਤ ਹੋਈ ਆ, ਤੇ ਮੈਂ ਉਸੇ ਵੇਲੇ ਉੱਠ ਕੇ ਘਰੋਂ ਇੱਥੇ ਆ ਗਿਆ। ਇਹਨਾਂ ਨੂੰ ਪੁੱਛਿਆ ਮੈਂ ਵੀ, ਮੈਂ ਕਿਹਾ ਪੁਲਿਸ ਰਿਪੋਰਟ ਕਰਾਈ ਹੈ? ਤੇ ਕਹਿੰਦੇ ਕਿ ਪੁਲਿਸ ਰਿਪੋਰਟ ਨਹੀਂ ਕਰਾਈ। ਮੈਂ ਕਿਹਾ ਕਿਉਂ ਨਹੀਂ ਕਰਾਈ? ਕਹਿੰਦੇ ਕਿ ਉਹ ਫਿਰ ਪੋਸਟਮਾਰਟਮ ਕਰਦੇ ਆ, ਇਸ ਕਰਕੇ ਅਸੀਂ ਡਰਦਿਆਂ ਕਰਾਈ ਨਹੀਂ। ਮੈਂ ਕਿਹਾ ਐਡੀ ਵੱਡੀ ਵਾਰਦਾਤ ਹੋ ਗਈ ਆ, ਨਾਲ ਗਹਿਣੇ ਚੋਰੀ ਹੋ ਗਿਆ, ਨਾਲ ਕਹਿੰਦੇ ਡੈਥ ਹੋ ਗਈ ਆ ਲੇਡੀਜ਼ ਦੀ, ਤੇ ਤੁਹਾਨੂੰ ਪੁਲਿਸ ਨੇ। ਮੈਂ ਫਟਾਫਟ ਉਸੇ ਵੇਲੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਤੇ ਐਸਐਚਓ ਸਾਹਿਬ ਦਸ ਕੁ ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਿਆ। ਉਸ ਤੋਂ ਬਾਅਦ ਉਹ ਇਨਕੁਆਇਰੀ ਕਰਨ ਦੇ ਸਾਰੀ, ਤੇ ਉਹ ਜੋ ਉਹਨਾਂ ਦੱਸਿਆ ਕਿ ਦੋ ਉਹਨਾਂ ਕੰਨਾਂ ਦੇ ਟੋਪਸ ਆ ਲੇਡੀਜ਼ ਦੇ, ਨਾਲ ਦੋ ਹੱਥ 'ਚ ਚੂੜੀਆਂ ਸੀ ਤੇ ਨਾਲ ਸਾਢੇ ਚਾਰ ਲੱਖ ਰੁਪਏ ਕੋਈ ਜ਼ਮੀਨ ਵੇਚੀ ਤੇ ਉਹ ਦਸ ਪੰਦਰਾਂ ਦਿਨ ਦਾ ਘਰ 'ਚ ਹੀ ਪਿਆ ਸੀ।
ਤਿੰਨ ਵਜੇ ਕਹਿੰਦਾ ਮੈਂ ਆਉਣਾ, ਤੇ ਤਿੰਨ ਵਜੇ ਮੈਂ ਆ ਕੇ ਦਰਵਾਜ਼ਾ ਖੜਕਾਇਆ ਤੇ ਉਹ ਬੋਲੀ ਨਹੀਂ। ਅੰਦਰ ਜਾ ਕੇ ਦੇਖਿਆ ਤੇ ਉਹ ਵੀ ਢਾਲ ਪਈ ਦੀ, ਤੇ ਮੈਂ ਫਟਾਫਟ ਚੁੱਕ ਕੇ ਇਹਨਾਂ ਨੇ ਅ, ਅਜੇ ਮਾਂ ਦੇ ਹਸਪਤਾਲ ਲੈ ਕੇ ਗਿਆ। ਅਜੇ ਦੇ ਹਸਪਤਾਲ ਉਹਨਾਂ ਕਹਿ ਗਏ ਤੇ ਘੰਟੇ ਕੁ ਦੀ ਮਰ ਚੁੱਕੀ ਦੀ ਹੈ।
ਕੀ ਲੱਗਦਾ ਕਿ ਡੈਥ ਕਿਸ ਤਰ੍ਹਾਂ ਹੋਈ ਹੈ ਉਹਨਾਂ ਦੀ?
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਕਤਲ ਹੋਇਆ। ਅਜੇ ਤੇ ਪਹੁੰਚੇ ਆ ਮੌਕੇ ਤੇ ਔਰ ਜੋ ਇਨਫੋਰਮੇਸ਼ਨ ਮਿਲੀ ਹੈ, ਉਹ 'ਚ ਸਸਪੀਸ਼ਨ ਤੇ ਇਹੀ ਹੈ ਵੀ ਕੋਈ ਨਾ ਕੋਈ ਘਰ 'ਚ ਐਂਟਰ ਹੋਈ ਹੈ ਔਰ ਇਹਦੀ ਮੌਤ ਕੀ ਹੋਈ ਹੈ ਕਿ ਇੱਕ ਸਟੋਰੀ ਹੈ ਵੀ ਇਹ ਜਿਹੜਾ ਕੋਈ ਡਾਊਟਫੁਲ ਹੈ ਵੀ ਕਿੱਦਾਂ ਹੋਈ, ਸੱਟ ਮਾਰੀ ਹੈ, ਕੀ ਹੋਇਆ, ਪੋਸਟਮਾਰਟਮ ਤੋਂ ਪਤਾ ਲੱਗੇਗਾ। ਬਟ ਹਾਲਾਤ ਜਿਹੜੇ ਆ ਉਹ ਸਸਪੀਸ਼ੀਅਸ ਆ, ਉਹਦੀ ਇਨਵੈਸਟੀਗੇਸ਼ਨ ਆਪਾਂ ਸ਼ੁਰੂ ਕਰਤੀ।
ਨੁਕਸਾਨ ਕੀ ਹੋਇਆ ਸਰ?
ਸਰ, ਕੀ ਕੀ ਲੈ ਗਏ ਜੀ?
ਨੁਕਸਾਨ ਉਹਨਾਂ ਦੇ ਕਹਿਣ ਤੇ ਵਰਡਿਕਟ ਹੈ, ਉਹਨਾਂ ਦੇ ਜੋ ਵਰਡਸ ਨੇ ਵੀ ਸਾਡੇ ਕੁਝ ਪੈਸੇ ਸੀ, ਸਾਢੇ ਕੁ ਚਾਰ ਲੱਖ ਰੁਪਈਆ ਪਿੱਛੇ ਜੀ ਆਪਾਂ ਰਜਿਸਟਰੀ ਕੀਤੀ ਸੀ, ਉਹਦੇ ਪੈਸੇ ਆਏ ਸੀ ਕੁਝ ਤੇ ਉਹ 'ਚ ਕੁਝ ਪਏ ਹੋਏ ਸੀ। ਔਰ ਜੀ ਉਹਨਾਂ ਦੇ ਮੁਤਾਬਕ ਉਹਨਾਂ ਦੇ ਕੰਨ ਦੇ ਵਿੱਚ ਜਿਹੜੇ ਕਾਂਟੇ ਸੀ ਤੇ ਹੱਥ 'ਚ ਕੜੇ ਸੀ, ਜਿਹਨਾਂ ਉਹਨਾਂ ਕਦੇ ਨਹੀਂ ਖੋਲ੍ਹੇ, ਉਹ ਵੀ ਗਾਇਬ ਹੈ।
ਕੋਈ ਜੇਵਰਾਤ ਵੀ ਲੱਗੇ ਜੀ? ਜੇਵਰਾਤ ਵਗੈਰਾ?
ਸਰ, ਕੋਈ ਸੀਸੀਟੀਵੀ ਫੁਟੇਜ ਆਈ ਹੋਈ?
ਅਹ ਨਹੀਂ, ਅਜੇ ਕੋਈ ਫੁਟੇਜ ਲਾਗੇ ਛਾਗੇ ਤੇ ਕੋਈ ਮਿਲ ਨਹੀਂ ਰਹੀ। ਜਿਹੜੀ ਇੱਕ ਅਵੇਲੇਬਲ ਹੈ, ਉਹਦੇ 'ਚ ਕੋਈ ਇਦਾਂ ਦਾ ਕੋਈ ਰਿਕਾਰਡ ਨਹੀਂ ਆ ਰਿਹਾ। ਬਟ ਅਸੀਂ ਹੁਣ ਪਹੁੰਚੇ ਹਾਂ, ਇਸ ਟਾਈਮ ਲੱਗੇਗਾ, ਆਪਾਂ ਟੀਮਾਂ ਬਣਾ ਕੇ ਸਾਰਾ ਸਰਚ ਕਰਨ ਲੱਗੇ ਹਾਂ।
ਤੇ ਸਰ, ਘਰ 'ਚ ਕਿੰਨੇ ਕੁ ਜਾਣੇ ਰਹਿੰਦੇ ਸੀਗੇ ਤੁਸੀਂ?
ਘਰ 'ਚ ਮੀਆਂ ਬੀਵੀ ਸੀ, ਅਹ ਇੱਕ ਆਪੇ ਤੇ ਉਹ ਜਿਹੜਾ ਜਗਦੀਸ਼ ਰਾਜ ਜੀ ਨੇ, ਉਹਨਾਂ ਦੇ ਹਸਬੈਂਡ, ਉਹ ਸੇਲ ਪਰਚੇਜ ਦਾ ਕੰਮ ਕਰਦੇ ਆ, ਮੋਟਰਸਾਈਕਲ ਦਾ।
ਇਨੀਸ਼ੀਅਲ ਸਟੇਜ ਤੇ ਕੀ ਲੱਗਦਾ ਸਰ?
ਕੈਸ਼ ਸਰ ਕਿੰਨਾ ਗਿਆ ਜੀ?
ਅਪਰੋਕਸੀਮੇਟਲੀ ਉਹਨਾਂ ਮੁਤਾਬਕ ਸਾਢੇ ਕੁ ਚਾਰ ਲੱਖ ਰੁਪਇਆ ਹੈ।
ਸਰ, ਮਹਿਲਾ ਦੀ ਉਮਰ ਕਿੰਨੀ ਕੁ?
ਪਰ ਇਨੀਸ਼ ਮਹਿਲਾ ਦੀ
ਮਹਿਲਾ ਦੀ ਉਮਰ ਕੋਈ ਸੱਠ ਕਰੀਬ ਹੈ।
ਪਰਿਵਾਰ ਨਾਲ ਗੱਲ ਹੋਈ ਤੁਹਾਡੀ, ਕੁਝ ਦੱਸਿਆ ਉਹਨਾਂ ਨੇ ਕਿੰਨੇ ਸਮੇਂ ਦਾ ਵਾਕਿਆ ਹੈਗਾ ਜਾਂ ਕਦੋਂ ਉਹਨਾਂ ਨੂੰ ਪਤਾ ਲੱਗਿਆ ਸਾਰੀ ਘਟਨਾ?
ਨਹੀਂ, ਉਹਨਾਂ ਨੂੰ ਪਤਾ ਲੱਗਾ ਵੀ ਮੈਂ ਪਹਿਲਾਂ ਫੋਨ ਕਰ ਰਿਹਾ, ਫੋਨ ਨਹੀਂ ਚੱਕ ਰਹੀ। ਉਹ ਖਾਣਾ ਖਾਣ ਤਿੰਨ ਵਜੇ ਆਉਂਦਾ ਹੈ, ਉਹ ਕਹਿੰਦਾ ਮੈਂ ਪਹਿਲਾਂ ਕਾਲ ਕਰਦਾ ਹੁੰਦਾ ਵੀ ਖਾਣਾ ਬਣ ਗਿਆ, ਬਟ ਉਹ ਕਹਿੰਦਾ ਵੀ ਜਦੋਂ ਫੋਨ ਨਹੀਂ ਚੁੱਕਿਆ, ਮੈਂ ਸੋਚਿਆ ਵੀ ਸ਼ਾਇਦ ਕਿਤੇ ਸੌਂ ਗਈ ਹੋਏਗੀ ਜਾਂ ਨਹੀਂ ਚੱਕ ਰਹੀ ਹੋਣੀ। ਸੋ ਤਿੰਨ ਵਜੇ ਆਇਆ, ਉਦੋਂ ਮੈਂ ਦੇਖਿਆ।
ਇਨੀਸ਼ੀਅਲ ਸਟੇਜ ਤੇ ਸਰ ਐਪੀਸੋਡ ਕੀ ਲੱਗਦਾ?
ਇਹ ਐਪੀਸੋਡ ਤੇ ਕੁਛ ਨਾ ਕੁਛ ਤਾਂ ਹੋਇਆ ਹੀ ਹੈ, ਇਹ ਨਹੀਂ ਹੈ ਕਹਿ ਸਕਦੇ ਵੀ it's natural, something unnatural is there. So ਉਹਦੀ ਇਨਵੈਸਟੀਗੇਸ਼ਨ ਕਰਦੇ ਆ, ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਫਿਰ ਤੁਹਾਨੂੰ ਜੋ ਸਾਨੂੰ ਕੁਝ ਕੋਈ ਇਨਫੋਰਮੇਸ਼ਨ ਮਿਲੇਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਸਰੀਰ ਦੇ ਉੱਤੇ ਕੋਈ ਹਥਿਆਰ ਦੇ ਕੋਈ ਨਿਸ਼ਾਨ ਹੈਗੇ ਨੇ?
ਨੋ, ਨਥਿੰਗ। ਕੰਨ 'ਚ ਜਿਹੜਾ ਥੋੜਾ ਜਿਹਾ ਇੱਥੇ ਹੈ ਥੋੜਾ ਜਿਹਾ ਬਲੱਡ, ਅਦਰਵਾਇਜ਼ ਬਾਡੀ ਤੇ ਕੁਝ ਫਿਲਹਾਲ ਕੋਈ ਨਿਸ਼ਾਨ ਨਹੀਂ ਮਿਲ ਰਿਹਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.